ਐਸਐਸਪੀ ਮੋਹਰੀ ਡਾਕਟਰ ਸੰਦੀਪ ਗਰਗ ਵੱਲੋਂ ਤਿੰਨ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਦਿੱਤੀ ਗਈ ਜਾਣਕਾਰੀ ਜਿਦੇ ਵਿੱਚ ਇੱਕ ਮਾਮਲਾ ਸਿੰਗਰ ਨਵਜੋਤ ਸਿੰਘ ਦਾ ਕਤਲ ਹੋਇਆ ਸੀ 2018 ਦੇ ਵਿੱਚ ਉਸਦੇ ਮੁਜਰਮ ਫੜੇ ਗਏ ਦੂਜੇ ਪਾਸੇ ਇੱਕ ਮਾਮਲਾ ਗੈਂਗਸਟਰ ਸੁਖਪ੍ਰੀਤ ਉਰਫ ਬੁੱਢਾ ਦੇ ਗੁਰਗੇ ਕਾਬੂ ਕੀਤੇ ਗਏ ਪਿਛਲੇ 5 5.5 ਸਾਲਾਂ ਤੋਂ ਉਹ ਅੰਡਰੇਸ ਪਿਆ ਸੀਗਾ ਤੇ ਸਾਨੂੰ ਕੁਝ ਟੈਕਨੀਕਲ ਲੀਡਸ ਪਲਸ ਕੁਝ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਕੁਝ ਜਿਹੜੀਆਂ ਲੀਡਸ ਸੀ ਉਹਨੂੰ ਫਾਲੋ ਕਰ ਰਹੇ ਸੀ ਅਸੀਂ ਕੁਝ ਟਾਈਮ ਤੋਂ ਤੇ ਉਹ ਲੀਡਸ ਫਾਲੋ ਕਰਦੇ ਕਰਦੇ ਸਾਨੂੰ ਜਿਹੜੇ ਬੰਦੇ ਮਰਡਰ ਚ ਇਨਵੋਲਡ ਸੀਗੇ ਉਹ ਦੋਨੋਂ ਬੰਦੇ ਆਈਡੈਂਟੀਫਾਈ ਹੋ ਗਏ ਉਹ ਦੋਨਾਂ ਚੋਂ ਇੱਕ ਸੌਰਵ ਨਾਮ ਦਾ ਵਿਅਕਤੀ ਹੈ ਜਿਹਦੀ ਕੀ ਮੌਤ ਹੋ ਚੁੱਕੀ ਹੈ ਤੇ ਜਿਹੜਾ ਦੂਸਰਾ ਅਭਿਸ਼ੇਕ ਉਰ ਫਰਜਤ ਰਾਣਾ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਦੋਨੋਂ ਦੋਨਾਂ ਨੇ ਮਰਡਰ ਇੱਕ ਕਰੀਬ 27 ਮਈ 2018 ਦੀ ਰਾਤ ਦੀ ਗੱਲ ਹੈ ਜਦੋਂ ਰਾਤ ਨੂੰ ਇਹ ਗਾਇਕੀ ਦੀ ਕਲਾਸ ਤੋਂ ਬਾਅਦ ਵਾਪਸ ਆ ਰਹੇ ਸੀਗੇ ਕਬਰਵਾਲਾ ਰੋਡ ਤੇ ਇਹਨਾਂ ਨੂੰ ਇਹ ਦੋਨੋਂ ਬੰਦੇ ਜਿਹੜੇ ਸੀਗੇ ਅਕਿਊਜ਼ਡੇ ਇਹ ਟੱਕਰ ਗਏ ਉੱਥੇ ਤੇ ਇਹਨਾਂ ਨੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਪਿਸਟਲ ਪੁਆਇੰਟ ਤੇ ਜਦੋਂ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹ ਸੌਰਵ ਸੀਗਾ ਇਹ ਨਸ਼ੇ ਦਾ ਆਦੀ ਸੀਗਾ ਤਾਂ ਇਹਨਾਂ ਦੀ ਆਪਸ ਚ ਕਫਲ ਕਫਲ ਹੋ ਗਈ ਜਦੋਂ ਕਫਲ ਹੋਈ ਤਾਂ ਇਹ ਸੌਰਵ ਨੂੰ ਧੱਕਾ ਮਾਰ ਕੇ ਇਹਨਾਂ ਨੇ نیچے ਸੁੱਟ ਲਿਆ ਤਾ ਇਹ ਦੋਨੋਂ ਬੰਦਿਆਂ ਨੇ ਫਿਰ ਅ ਅੰਦਾ ਤੋਂ ਗੋਲੀਆਂ ਚਲਾਨੀਆਂ ਸ਼ੁਰੂ ਕੀਤੀਆਂ ਤੇ ਕਰੀਬ 4 ਤੋਂ 5 ਗੋਲੀਆਂ ਜਿਹੜੀਆਂ ਸੀਗੀਆਂ ਉਹ ਅ ਜਿਹੜੇ ਵਿਕਟਿਮ ਹੈ ਉਹਦੇ ਬੋਡੀ ਦੇ ਉੱਤੇ ਵੱਜੀਆਂ ਸੀਗੀਆਂ ਤੇ ਇਮੀਡੀਏਟਲੀ ਉਹਨੇ ਡੈਥ ਹੋ ਗਈ ਸੀ ਜਦੋਂ ਕਰੇ ਵਾਪਸ ਨਹੀਂ ਪਹੁੰਚੇ ਤਾਂ ਘਰ ਦੇ ਲੱਭਦੇ ਹੋਏ ਉਸ ਪੁਆਇੰਟ ਤੱਕ ਪਹੁੰਚ ਗਏ ਜਿੱਥੇ ਕਿ ਇਹ ਅ ਜਿਹੜਾ ਬੋਡੀ ਉਹਨਾਂ ਨੂੰ ਮਿਲੀ ਤੇ ਇਹ ਕਾਫੀ ਇਹ ਚ ਕੋਸ਼ਿਸ਼ ਹੋਈ ਪਰ ਇਹ ਟ੍ਰੇਸ ਨਹੀਂ ਹੋ ਪਾਇਆ ਤੇ ਸਾਨੂੰ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਕੇਸ ਜਿਹੜਾ ਹੈਗਾ ਇਹਨੂੰ ਟ੍ਰੇਸ ਕੀਤਾ ਤੇ ਇਹ ਜਿਹੜਾ ਬੰਦਾ ਇਹ ਚ ਇਨਵੋਲਡ ਹੈਗਾ ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਇਹ ਜਿਹੜੇ ਬੰਦਾ ਫੜੇ ਗਏ ਜਿਹੜਾ ਬੰਦਾ ਇਹ ਇਹ ਦੋਸਤ ਸੀਗੇ ਇਹ ਇੱਕ ਰਾਹੁਲ ਖੱਟਾ ਗੈਂਗ ਸੀਗਾ ਯੂਪੀ ਦਾ ਇਹ ਉਸ ਗੈਂਗ ਦੇ ਮੈਂਬਰ ਸੀ ਤੇ ਇਹਨਾਂ ਨੇ ਇਹ ਗੱਡੀ ਜਿਹੜੀ ਸਨੇਚ ਕੀਤੀ ਸੀਗੀ ਇਹਨੂੰ ਅੱਗੇ ਇੱਕ ਜਿਹੜੀ ਯੂਪੀ ਤੇ ਹਰਿਆਣਾ ਦੇ ਵਿੱਚ ਉਸ ਟਾਈਮ ਦੌਰਾਨ ਇੱਕ ਗੈਂਗ ਦੇ ਆਪਸ ਦੇ ਵਿੱਚ ਟਸਲ ਚੱਲਦੀ ਪਈ ਸੀਗੀ ਤਾਂ ਉਸ ਇੱਕ ਵਾਰਦਾਤ ਦੇ ਰਿਗਾਰਡਿੰਗ ਯੂਜ਼ ਕਰਨਾ ਸੀ ਇਸ ਗੱਡੀ ਨੂੰ ਤੇ ਉਸ ਗੱਡੀ ਨੂੰ ਵਾਰਦਾ ਦੌਰਾਨ ਯੂਜ਼ ਕਰਨ ਦੇ ਮਕਸਦ ਲਈ ਇਹ ਲੁੱਟ ਖੋ ਜਿਹੜੀ ਕਾਰ ਦੀ ਕੀਤੀ ਗਈ ਸੀ ਪਰ ਸਰਕਾਰ ਤੋਂ ਬਾਅਦ ਇਹ ਵੀ ਵੱਡੀ ਕਾਮਯਾਬੀ ਹੱਥ ਜਾਈ ਨਾ ਜਿਸ ਵਿੱਚ ਤੁਹਾਨੂੰ ਸਮਾਂ ਕਿਉਂ ਲੱਗਿਆ ਪਰਿਸ਼ਰਣ ਤੇ ਤਾਂ ਇਹ ਸੋਕੀ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਬਚੇ ਗਏ ਇਹਦੇ ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਪੁੱਛਗਿੱਛ ਤੋਂ ਆਇਆ ਹੈ ਉਹ ਇੱਕ ਕਾਰ ਸਨੇਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ ਤੇ ਕਾਰ ਸਨੇਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ ਵੱਡਾ ਸੈਂਸੇਸ਼ਨਲ ਕ੍ਰਾਈਮ ਹਰਿਆਣਾ ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ ਦਾ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ ਤੇ ਉਸ ਵਾਸਤੇ ਯੂਜ਼ ਕਰਨਾ ਸੀ ਇਸ ਕਰਕੇ ਇਸੀ ਨੂੰ ਟਾਈਮ ਲੱਗ ਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ ਉਹਦੀ ਡੈਥ ਵੀ ਹੋ ਚੁੱਕੀ ਹੈ ਕਰੀਬ ਸਾਲ 2 ਸਾਲ ਪਹਿਲਾਂ ਸਰ ਇਹ ਕਿੰਨੇ ਦਿਨ 2018 ਤੋਂ ਲੈ ਕੇ ਇਹ ਅਜਿਹਾ ਕਿਉਂ ਫੜਿਆ ਹੈ ਇਹ ਕਿੱਥੇ ਰਿਹਾ ਇਹ ਕਿਸੇ ਜੇਲ੍ਹ 'ਚ ਸੀਗਾ ਜਾਂ ਕਿੱਥੇ ਇਹਨੂੰ ਕਾਬੂ ਕਿੱਥੋਂ ਕੀਤਾ ਗਿਆ ਇਹ ਜਿਹੜਾ ਇਹ ਹੀ ਅਕਿਊਜ਼ ਸੀਗਾ ਇਹ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਗੈਂਗ ਦਾ ਮੈਂਬਰ ਸੀਗਾ ਤੇ ਇਹ ਕੁਝ ਸਾਲ ਪਹਿਲਾਂ ਇਹ ਫੜਿਆ ਗਿਆ ਸੀ ਯੂਪੀ ਪੁਲਿਸ ਦੁਆਰਾ ਤੇ ਯੂਪੀ ਪੁਲਿਸ ਨੇ ਇਹਨੂੰ ਜੇਲ੍ਹ ਦੇ ਵਿੱਚ ਉਹ ਚ ਕਸਟਡੀ ਦੇ ਵਿੱਚ ਸੀਗਾ ਤੇ ਜਦੋਂ ਸਾਡੇ ਕੋਲ ਇਨਫਾਰਮੇਸ਼ਨ ਆਈ ਤਾਂ ਅਸੀਂ ਇਹਨੂੰ ਕਸਟਡੀ ਚੋਂ ਹੀ ਲੈ ਕੇ ਆਏ ਕਿਸੇ ਹੋਰ ਕੇਸ ਦੇ ਵਿੱਚ ਅਸੀਂ ਜੋ ਚੈੱਕ ਕੀਤਾ ਇਹਦੀ ਇਨਵੋਲਵਮੈਂਟ ਸੀਗੀ ਤਾਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਚੀਜ਼ ਜਿਹੜੀ ਸੀਗੀ ਸਾਹਮਣੇ ਆਈ ਸੀ ਕਿਉਂਕਿ ਸਾਨੂੰ ਇਹਦੀ ਲੀਡ ਸਾਰੀਆਂ ਇਹਦੇ ਤਿੱਕਰ ਪਹੁੰਚਾਰੀਆਂ ਸੀਗੀਆਂ ਇਹ ਚ ਕੇਸ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਡੀ ਟੀਮ ਵੱਲੋਂ ਇਹ ਸਟਾਰਟ ਜਿਹੜਾ ਸੀਗਾ ਇਹ ਲੀਡ ਜਿਹੜੀ ਮਿਲੀ ਸੀਗੀ ਹਿਊਮਨਿਟ ਤੋਂ ਮਿਲੀ ਸੀਗੀ ਤੇ ਉਸ ਤੋਂ ਬਾਅਦ ਬੜੀ ਸਟਰੋਂਗ ਟੈਕਨੀਕਲ ਐਨਾਲਿਸਿਸ ਇਹਦੇ ਵਿੱਚ ਹੋਇਆ ਹੈ ਕਰੀਬ 4 ਸਾਲ ਦਾ ਡਾਟਾ ਇਹਦੇ ਵਿੱਚ ਅਸੀਂ ਐਨਲਾਈਜ਼ ਕੀਤਾ ਉਦੋਂ ਬਾਅਦ ਅਸੀਂ ਇਸ ਬੰਦੇ ਤੇ ਪਹੁੰਚੇ ਸੀ ਸਰ ਇਹ ਗੱਡੀ ਉੱਥੇ ਰਿਕਵਰ ਹੋਈ ਸੀ ਇਹ ਗੱਡੀ ਲੈ ਕੇ ਨਹੀਂ ਭੱਜੇ ਸੀ ਕਿਉਂਕਿ 2018 ਦੀ ਗੱਲ ਹੈ ਕਿਉਂਕਿ ਮਾਡਲ ਹੋ ਗਿਆ ਸੀ ਉਹ ਮਾਡਲ ਮਾਡਲ ਹੋ ਗਿਆ ਸੀ ਇਸ ਦਾ ਉਸ ਤੋਂ ਬਾਅਦ ਗੱਡੀ ਲੈ ਕੇ ਨਹੀਂ ਭੱਜੇ ਸੀ ਗੱਡੀ ਇਹਦੇ ਲੈ ਕੇ ਤਾਂ ਨਹੀਂ ਗੱਡੀ ਨਹੀਂ ਲੈ ਕੇ ਗਏ ਸੀ ਗੱਡੀ ਉੱਥੇ ਮਿਲੀ ਸੀ ਨਹੀਂ ਲੈ ਕੇ ਗਏ ਸੀ ਜਿਹੜਾ ਦੂਸਰਾ ਸਾਥੀ ਆ ਉਹਦੀ ਡੈਥ ਕਦੋਂ ਹੋਈ ਸੀ ਇਹ ਕਰੀਬ 1 ਸਾਲ ਪਹਿਲਾਂ ਤਾਂ ਇਹ ਕਨਫਰਮ ਤਾਂ ਨਹੀਂ ਹੈ ਪਰ ਸ਼ਾਇਦ ਇਹ ਨਸ਼ੇ ਦੀ ਓਵਰਡੋਸ ਕਰਕੇ ਹੀ ਇਹਦੀ ਡੈਥ ਹੋਈ ਸੀ ਹਰਿਆਣਾ ਦਾ ਰਹਿਣ ਵਾਲਾ ਸੀ ਤੇ ਯਰੇ ਕਿਉਂ ਤੁਸੀਂ ਲੈ ਕੇ ਆਏ ਉਸਰ ਕਿਲੇ ਮਾਮਲੇ ਆਲਰੇਡੀ ਰਾਜਨੇ ਪੰਜਾਬ ਚ ਹੈਗੇ ਕੋਈ ਹੋਰ ਮਾਮਲੇ ਦੇ ਤੇ ਜੇ ਇਹਦੇ ਤੇ ਖਿਲਾਫ ਸਰਦ ਨੂੰ ਜੋ ਪੁਛਗਿਛ ਤੋਂ ਤੇ ਐਸ ਪਰ ਰਿਕਾਰਡ ਸਾਨੂੰ ਪਤਾ ਲੱਗਿਆ ਸੱਤ ਮੁਕਦਮੇ ਤੇ ਦਰਜਨੇ ਆਲਰੇਡੀ ਜਿਦੇ ਵਿੱਚ ਯੂਪੀ ਦੇ ਵਿੱਚ ਚਾਰ ਮੁਕਦਮੇ ਦੋ ਹਰਿਆਣੇ ਦੇ ਵਿੱਚ ਤੇ ਇੱਕ ਇਹ ਪੰਜਾਬ ਦੇ ਵਿੱਚ ਦੱਸ ਰਹੇ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕਦਮੇ ਤੇ ਹੋਰ ਦਰਜ ਪਰ ਹੁਣ ਹਥਿਆਰ ਕਿਹੜੀ ਕਿਹੜੀ ਮਿਲਣਾਂ ਮੈਨੂੰ ਕਦੇ ਨਹੀਂ ਦੇਖੀ ਮਿਲਿਆ ਜਿੱਦਾਂ ਦੱਸਿਆ ਗਿਆ ਸੀ ਆਈਐਨਐਮ ਤੇ ਜਿੰਦਾ ਕਾਮੀ ਇਹਦੇ ਵਿੱਚ ਜਿਹੜੀ ਰਿਕਵਰੀ ਕਿਉਂਕਿ ਅਸੀਂ ਕਸਟਡੀ ਤੋਂ ਲੈਂਦਾ ਹੈ ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ रायपुर रानी खाने ਦੇ ਵਿੱਚ ਇਹਦੀ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ ਆਲਰੇਡੀ ਰਿਕਵਰ ਹੋ ਚੁੱਕਿਆ ਹੈ ਨਹੀਂ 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 ਨਾ ਮੰਜੜਾ ਸੀਗਾ ਇਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਦੀ ਫੋਰਨਜ਼ਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ ਉੱਥੋਂ ਉਸ ਕੰਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ 2018 ਚ ਕਿਉਂਕਿ ਉਸ ਸਮੇਂ ਖਬਰਾਂ ਚੱਲੀਆਂ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਇਸਦੇ ਨਾਲ ਮਹਿਲਾ ਦੋਸਤ ਵੀ ਨਾਲ ਸੀਗੀ ਉਸ ਟਾਈਮ ਨਹੀਂ ਉਸ ਟਾਈਮ ਤੇ ਇਹੀ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ ਪਰ ਇਹੀ ਹੈ ਕਿ ਇਸ ਵੇਲੇ ਕੀ ਹੈ ਕਿ ਪ੍ਰੈਮ ਤੋਂ ਬੰਦ ਨੇ ਇਹ ਮੈਂ ਤੁਹਾਨੂੰ ਦੱਸ ਦਿੱਤੀ ਜਿਹੜੀ ਪੁਲਿਸ ਤੋਂ ਕਲੀਅਰਟ ਹੈ ਕਿ ਪਰਸਨਲ ਐਂਗਲ ਇਹਦੀ ਇਨਵੋਲਡ ਨਹੀਂ ਸੀਗਾ ਹਾਂ ਡੂਰਿੰਗ ਇਨਵੈਸਟੀਗੇਸ਼ਨ ਸਾਰੇ ਓਬਵੀਅਸਲੀ ਪੁਲਿਸ ਦਾ ਫਰਜ਼ ਬੰਦਰੀ ਸਾਰੇ ਐਂਗਲ ਜਿਹੜੇ ਸੀ ਸਪੋਰ ਕੀਤੇ ਗਏ ਸੀ ਪਰ ਰਿਐਲਿਟੀ ਜਿਹੜੀ ਕਾਰ ਸਨੈਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਮੌੜ ਲਈ ਪੁੱਛ ਗਏ ਤੋਂ ਪਤਾ ਲੱਗਾ ਕਿ ਜਿਹੜੇ 9mm ਦੇ ਹਥਿਆਰ ਇਹ ਹੋਰ ਮਾਮਲੇ ਦੇ ਤੇ ਗੱਲ ਇਹਦੇ ਤੇ ਖਿਲਾਫ ਸਾਡ ਨੂੰ ਜੋ ਪੁੱਛਗਿਛ ਤੋਂ ਤੇ ਐਸ ਪਰ ਰਿਕਾਰਡ ਸਾਨੂੰ ਪਤਾ ਲੱਗਿਆ 7 ਮੁਕਦਮੇ ਤੇ ਦਰਜ ਨੇ ਆਲਰੇਡੀ ਜਿਹਦੇ ਵਿੱਚ ਯੂਪੀ ਦੇ ਵਿੱਚ 4 ਮੁਕਦਮੇ 2 ਹਰਿਆਣੇ ਦੇ ਵਿੱਚ ਇਹ ਕਿ ਪੰਜਾਬ ਦੇ ਵਿੱਚ ਦੱਸ ਰਹੇ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕੱਦਮਾ ਹੈ ਤੇ ਕਿਹੜਾ ਦਰਸ ਹੈ ਸਰ ਹੁਣ ਹਿਾਰ ਕਿਹੜੇ ਕਿਹੜੇ ਮਿਲਣਗੇ ਜਿਹਦੇ ਜਿਹਦਾ ਦਿੱਤਾ ਗਿਆ ਸੀ 911 ਤੇ ਜਿੰਦਾ ਕਾਰਨ ਇਹਦੇ ਵਿੱਚ ਜਿਹੜੀ ਰਿਕਵਰੀ ਕਿਉਂਕਿ ਅਸੀਂ ਕਸਟਡੀ ਤੋਂ ਲੈਂਦਾ ਹੈ ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ रायपुर रानी खाने ਦੇ ਵਿੱਚ ਇਹਦੀ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ ਆਲਰੇਡੀ ਰਿਕਵਰ ਹੋ ਚੁੱਕਿਆ ਹੈ ਨਹੀਂ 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 ਨਾ ਮੈਂ ਜਿਹੜਾ ਸੀਗਾ ਇਹ ਡੂਰਿੰਗ ਇਨਵੈਸਟੀਗੇਸ਼ਨ ਵੀ ਇਹਦੀ ਅਸੀਂ ਹੋਰ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ ਉੱਥੋਂ ਉਸ ਕਨਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ ਸਰ 2018 ਚ ਕਿਉਂਕਿ ਉਸ ਸਮੇਂ ਖਬਰਾਂ ਚੀਤੀਆਂ ਕਿ ਇਸ ਦੀ ਜੈਸ ਤੋਂ ਪਹਿਲਾਂ ਮਹਿਲਾ ਇਤਿਨਾ ਨਾਲ ਮਹਿਲਾ ਦੋਸਤ ਵੀ ਨਾਲ ਸੀਗੀ ਉਸ ਟਾਈਮ ਨਹੀਂ ਉਸ ਟਾਈਮ ਤੇ ਇਹ ਜੀ ਕੀ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ ਪਰ ਇਹ ਹੈ ਕਿ ਪਹਿਲੇ ਕੀ ਸੀ ਕਿ ਫ੍ਰੇਮ ਤੋਂ ਬੰਦ ਨੇ ਇਹ ਮੈਂ ਤੁਹਾਨੂੰ ਦੱਸ ਦਿੱਤੀ ਜਿਹੜੀ ਵਿੱਚ ਤੋਂ ਕਲੀਅਰ ਕਟ ਹੈ ਕਿ ਪਰਸਨਲ ਐਂਗਲ ਇਹਦੀ ਇਨਵੋਲਡ ਨਹੀਂ ਸੀਗਾ ਹਾਂ ਡੂਰਿੰਗ ਇਨਵੈਸਟੀਗੇਸ਼ਨ ਸਾਰੇ ਓਬਵੀਅਸਲੀ ਪੁਲਿਸ ਦਾ ਫਰਜ਼ ਬੰਦਰੀ ਸਾਰੇ ਐਂਗਲ ਜਿਹੜੇ ਸੇਵਪੋਰ ਕੀਤੇ ਗਏ ਸੀ ਪਰ ਰਿਐਲਿਟੀ ਜਿਹੜੀ ਕਾਰ ਸਨੇਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਜੀ ਪੁੱਛ ਗਏ ਤੋਂ ਖਤਰ ਨਿਕਲ ਗਿਆ ਜਿਹੜੇ ਨਾ ਨਮ ਦੇ ਇਤਿਹਾਰ ਜਿਹੜੇ ਕਿੱਥੋਂ ਆਉਂਦੇ ਪੰਜਾਬ ਹਰਿਆਣਾ ਦੇ ਵਿੱਚ ਲਗਾਤਾਰ ਪਿਛੂਣ ਹੀ ਪੜੇ ਰਹੇ ਇਸ ਤੋਂ ਪਹਿਲਾਂ ਵੀ ਪੜੇ ਗਏ ਨੇ ਕਿੱਥੋਂ ਆਉਂਦੇ ਨੇ ਇਹ ਦੇਖੋ ਇਹਦਾ ਕਨੈਕਸ਼ਨ ਆ ਰਿਹਾ ਸਾਹਮਣੇ ਜੀ ਇਹ ਜਿਹੜਾ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ ਜਿਹੜੀ ਰੀਸੈਂਟ ਪਿਛਲੇ ਸਾਲ ਦੋ ਸਾਲ ਦੇ ਵਿੱਚ ਵੈਪਨ ਫੜੇ ਜਾਂਦੇ ਉਹ ਸਾਰੇ ਮੱਧ ਪ੍ਰਦੇਸ਼ ਤੋਂ ਕਾਫੀ ਹੱਦ ਤੱਕ ਆ ਰਹੇ ਨੇ ਪਰ ਇਹ 2018 ਦਾ ਮੈਟਰ ਹੈ ਇਹ ਯੂਪੀ ਤੋਂ ਆਈ ਸੀ ਉਸ ਟੈਂਪੇ ਤੇ ਯੂਪੀ ਦੇ ਹੀ ਰਹਿਣ ਵਾਲੇ ਆ ਇਹ ਸ਼ਾਮਲੀ ਦਾ ਰਹਿਣ ਵਾਲਾ ਜਿਹੜਾ ਕ्यूज ਅਸੀਂ ਫੜਿਆ ਇਹ ਸ਼ਾਮਲੀ ਯੂਪੀ ਦਾ ਰਹਿਣ ਵਾਲਾ ਬੰਦਾ वो मर्डर हो गया जी, वो बंदे भी हाथ पर फूंक जाते हैं जी इसके बाद। नेक्स्ट वाले है यही जी? हाँ जी। काम कैसा है? तीन दोषी। तीन दोषी दो कुछ, पहले कौन? ਅ ਦੋ ਹੋਰ ਮੈਟਰਸ ਨੇ ਦੀ ਜਿਸ ਰਿਗਾਰਡਿੰਗ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਜੋ ਇੱਕ ਮੈਟਰ ਹੈ ਡੇਰਾ ਬੱਸੀ ਥਾਣੇ ਦਾ ਇਹ ਚ 6 ਦਸੰਬਰ ਨੂੰ ਸਾਹਿਲ ਨਾਮ ਦੇ ਵਿਅਕਤੀ ਤੇ ਡੇਰਾ ਬੱਸੀ ਥਾਣੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀਗੀ ਉਹਦੇ ਉੱਤੇ ਤੇ 307 ਦਾ ਮੁਕਦਮਾ ਜਿਹੜਾ ਸੀ 377 ਨੰਬਰ ਉਸ ਦਿਨ ਅਸੀਂ ਦਰਜ ਕਰ ਲਿਆ ਸੀ ਡੇਰਾ ਬੱਸੀ ਥਾਣੇ ਦੇ ਵਿੱਚ ਉਹ ਜਿਹੜਾ ਮੁਕਦਮੇ ਦੀ ਤਫਤੀਸ਼ ਦੌਰਾਨ ਜਿਹੜੇ ਬੰਦੇ ਚ ਇਨਵੋਲਡ ਸੀਗੇ ਉਹ ਚਾਰੇ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ ਚਾਰਾਂ ਚੋਂ ਜਿਹੜੇ ਤਿੰਨ ਬੰਦੇ ਦੇ ਵਿੱਚ ਆਲਰੇਡੀ ਅਰੈਸਟਡ ਨੇ ਤੇ ਜਿਹੜਾ ਚੌਥਾ ਬੰਦਾ ਹੈ ਉਹ ਇੱਕ ਹੋਰ ਕੇਸ ਦੇ ਵਿੱਚ ਸਾਨੂੰ ਅੱਜ ਸਵੇਰੇ ਅਰੈਸਟ ਹੋ ਗਿਆ ਉਹ ਵੀ ਤੇ ਉਹ ਵੀ ਇਹ ਜਿਹੜਾ ਇਨਵੋਲਡ ਸੀਗਾ ਇਹਦੇ ਵਿੱਚ ਵੀ ਉਹਦੀ ਅਰੈਸਟ ਜਿੰਦੀ ਪਾ ਲਈ ਜਾਏਗੀ ਇਹਨਾਂ ਦਾ ਜਿਹੜਾ ਮੁੱਖ ਮੋਟਿਵ ਸੀਗਾ ਉਹ ਸੀਗਾ ਆਪਸੀ ਦੁਸ਼ਮਣੀ ਇਹਨਾਂ ਦੀ ਆਪਸੀ ਰੈਵੈਲਰੀ ਸੀਗੀ ਆਪਸੀ ਲੜਾਈ ਝਗੜਾ ਚੱਲ ਰਿਹਾ ਸੀਗਾ ਇੱਕ ਲਾਲਾ ਬੇਨੀਪਾਲ ਨਾਮ ਦਾ ਬੰਦਾ ਜਿਹੜਾ ਕਿ ਬਾਹਰ ਬੈਠਾ ਹੈ ਇਹ ਉਹਦੇ ਇਸ਼ਾਰੇ ਤੇ ਇਹ ਚਾਰੇ ਬੰਦਿਆਂ ਨੇ ਆ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ ਇਹਦਾ ਮਾਸਟਰਮਾਈਂਡ ਜਿਹੜਾ ਹੈਗਾ ਇਹ ਹਰਿੰਦਰ ਸਿੰਘ ਹੈ ਜਿਹੜਾ ਕਿ ਲਾਲਾ ਬੇਨੀਪਾਲ ਦਾ ਭਰਾ ਹੈ ਤੇ ਉਹਦਾ ਹਜੇ ਫਰਦਾ ਜਿਹੜਾ ਹੈ ਬਾਕੀ ਹੈ। ਹਾਂਜੀ ਇਹ ਚ ਉਹ ਮੈਂ ਉਸੇ ਵੀ ਆ ਰਹੀ ਜਿਹੜਾ ਇਹ ਇਨਸੀਡੈਂਟ ਦੇ ਵਿੱਚ ਆਲਰੇਡੀ ਦੋ ਵੈਪਨ ਬੱਤੀ ਬੋਰ ਦੇ ਸਾਨੂੰ ਜਿਹੜੇ ਹੈਗੇ ਆ ਰਿਕਵਰ ਹੋ ਚੁੱਕੇ ਨੇ ਤੇ ਪੰਜ ਜ਼ਿੰਦਾ ਕਾਰਤੂਸ ਵੀ ਜਿਹੜੇ ਰਿਕਵਰ ਹੈ ਤੇ ਇਸ ਨਾਲ ਇਹ ਜਿਹੜਾ ਇਨਸੀਡੈਂਟ ਹੈ ਇਹ ਵੀ ਸਾਰਾ ਜਿਹੜਾ ਸੋਲਵ ਹੋ ਗਿਆ ਹੈ ਤੇ ਇਕੱਲਾ ਹਰਿੰਦਰ ਜਿਹੜਾ ਹੈਗਾ ਉਹੀ ਫਰਦਾ ਬਾਕੀ ਹੈ। ਬਾਰ-ਬਾਰ ਇਹ ਪਿਆਰਾਂ ਦੀ ਇਹ ਹੋਵੇ ਕਿ ਪਿਆਰ ਇਹ ਕੋਲ ਆਉਂਦੇ ਕਿੱਥੋਂ ਆ ਜੀ ਕਿ ਇਹ ਸਿੱਧੇ ਤੋਂ ਪਤਾ ਲੱਗਦਾ ਹੈ ਕਿ ਜੇ ਤੇਲ ਪਿਆਰਾਂ ਵਾਲੀ ਤੋੜੀ ਜਾਵੇ ਬਿਲਕੁਲ ਜੀ ਪੰਜਾਬ ਬਹੁਤ ਜਿਆਦਾ ਤਰੀਕੇ ਦਾ ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ ਜੀ ਤੇ ਇਹ ਹਥਿਆਰ ਜਿਹੜੇ ਬਾਰ-ਬਾਰ ਇਹ ਮੈਜੋਰਟੀ ਆਈ ਦੀ ਰੇਟ ਦੇ ਵਿੱਚ ਤਾਂ ਐਮਪੀ ਤੋਂ ਆ ਰਹੇ ਹੈ ਕੁਝ-ਕੁਝ ਯੂਪੀ ਤੋਂ ਵੀ ਆ ਰਹੇ ਨੇ ਤੇ ਕੁਝ ਕ੍ਰਾਸ ਬਾਰਡਰ ਵੀ ਆ ਰਹੇ ਨੇ ਤਾਂ ਇਹ ਜਿਹੜੀ ਚੇਨ ਤੋੜਨ ਵਾਲੀ ਗੱਲ ਹੈ ਪੰਜਾਬ ਪੁਲਿਸ ਬਿਲਕੁਲ ਕਮਿਟਿਡ ਹੈ ਇਸ ਚੀਜ਼ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਾਫੀ ਡਿਸਟ੍ਰਿਕਟਸ ਦੇ ਵਿੱਚ ਬੜਾ ਅੱਛਾ ਕੰਮ ਹੋਇਆ ਹੈ ਇਹਦੇ ਵਿੱਚ ਤੇ ਪੂਰੇ ਐਮਪੀ ਦਿੱਕਰ ਪੰਜਾਬ ਪੁਲਿਸ ਬਾਰ-ਬਾਰ ਰੇਡ ਕਰਦੀ ਹੈ ਤੇ ਉੱਥੋਂ ਜਿਹੜੀਆਂ ਫੈਕਟਰੀਜ਼ ਹੈਗੀ ਆ ਉਹ ਵੀ ਬਰਸਟ ਕਰਦੀ ਹੈ ਤੇ ਉੱਥੋਂ ਜਿਹੜੇ ਵੱਡੇ ਸਮਗਲਰਜ਼ ਹਥਿਆਰਾਂ ਦੇ ਉਹਨਾਂ ਨੂੰ ਵੀ ਅਰੈਸਟ ਗ੍ਰਿਫਤਾਰ ਕੀਤਾ ਜਾਂਦਾ ਹੈ ਅ ਕਰੀਬ ਬਿਲਕੁਲ ਐਗਜ਼ੈਕਟ ਡੇਟਾ ਤਾਂ ਨਹੀਂ ਹੈਗੀ ਪਰ ਸੌ ਦੀ ਗਿਣਤੀ ਦੇ ਵਿੱਚ ਜਿਹੜੇ ਹਥਿਆਰ ਹੈ ਪੂਰੇ ਪੰਜਾਬ ਪੁਲਿਸ ਵੱਲੋਂ ਜਿਹੜੇ ਰਿਕਵਰ ਕੀਤੇ ਗਏ ਤੇ ਅੱਗੇ ਵੀ ਇਸੇ ਤਰ੍ਹਾਂ ਹਥਿਆਰ ਨਜਾਇਜ਼ ਹਥਿਆਰਾਂ ਦੇ ਖਿਲਾਫ ਪੰਜਾਬ ਪੁਲਿਸ ਦੀ ਜਿਹੜੀ ਇਹ ਮੁਹਿੰਮ ਹੈ ਜਾਰੀ ਰਹੀ ਹੈ ਲਾਲਾ ਤੇ ਸਾਈਂ ਦੀ ਆਪਸੀ ਕੀ ਰੰਜਿਸ਼ ਕੀ ਹੈ ਇਹਨਾਂ ਦੀ ਆਪਸੀ ਲੜਾਈ ਝਗੜਾ ਸੀਗਾ ਇਹ ਜਿਹੜੇ ਰੰਜਿਸ਼ ਇੱਕ ਬੰਦੇ ਨੂੰ ਲਾਲਾ ਸਪੋਰਟ ਕਰਦਾ ਆ ਆਪਸੀ ਲੜਾਈ ਝਗੜੇ ਦੀ ਗਰੁੱਪ ਵਾਈਜ਼ ਗਰੁੱਪ ਵਿੱਚ ਹਾਂਜੀ ਅਸ਼ੂਰ ਸਾਹਿਬ ਕਿਉਂਕਿ ਬੋਹਾਲੇ ਜਿਹੜੀ ਆ ਗੱਲ ਕਰ ਲਈਏ ਜੀਰਕਪੁਰ ਡੇਰਾਬਸੀ ਪੀ ਮੁਛਲਾ ਏਰੀਆ ਇਹ ਪਹਿਲਾਂ ਵੀ ਇੱਥੇ ਐਂਕਾਊਂਟਰ ਹੋਇਆ ਕਿਉਂਕਿ ਇਹ ਲੋਕਰ ਮਾਰਤੇ ਹੋ ਵੀ ਤੋਂ ਦੋ ਦਿਨ ਪਹਿਲਾਂ ਵੀ ਇੱਥੇ ਜੀ ਉੱਥੇ ਗਿਆ ਸੀਗਾ ਉਹ ਵੈਰੀਫਾਈ ਕਰਾਈ ਸੀ ਇਹਨੂੰ ਲੈ ਕੇ ਹੁਣ ਪੁਲਿਸ ਕੀ ਕਰ ਰਹੀ ਹੈ ਸਰ ਕਿਉਂਕਿ ਪਿਛਲੇ ਦਿਨਾਂ ਦੇਖਿਆ ਕਿ ਵੈਪਰਸ ਲੁਕੋਤਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ ਇਸ ਤਰ੍ਹਾਂ ਦੀ ਚੀਜ਼ਾਂ ਹੀ ਗੜ ਬਣ ਚੁੱਕੀਆਂ ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਹੋਇਆ ਉੱਥੇ ਸੋਸਾਇਟੀ ਨਹੀਂ ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜੈਂਟ ਕਰਨਾ ਚਾਹੁੰਦਾ ਕਿ ਜੇ ਹੁਣ ਐਨੇ ਐਕਟੀਵਿਟੀਆਂ ਹੋ ਰਹੀਆਂ ਐ ਇਨਕਾਊਂਟਰਸ ਹੋ ਰਹੇ ਐ ਪੁਛ ਕੇ ਚੋਰੀਆ ਬੰਦੇ ਫੜੇ ਜਾ ਰਹੇ ਤਾਂ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ ਜਿਵੇਂ ਆਪਾਂ ਮੁਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰੇਪੁਰ ਖਰੜ ਏਰੀਆਜ਼ ਹੈਗੇ ਐ ਇਹ ਬੜੇ ਕੰਜੈਸਟਿਡ ਏਰੀਆਜ਼ ਐ ਜਿਦੇ ਨਾਲ ਪਿਛਲੇ ਦਿਨਾਂ ਦੇਖਿਆ ਕਿ ਵੈਪਰਸ ਲੁਕੋਤਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ ਇਸ ਤਰ੍ਹਾਂ ਦੀ ਚੀਜ਼ਾਂ ਹੀ ਗੜ ਬਣ ਚੁੱਕੀਆਂ ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਹੋਇਆ ਹੈ ਉੱਥੇ ਨਹੀਂ ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜੈਂਟ ਕਰਨਾ ਚਾਹੁੰਗਾ ਕਿ ਜੇ ਹੁਣ ਇੰਨੇ ਐਕਟੀਵਿਟੀਆਂ ਹੋ ਰਹੀਆਂ ਐ ਇਨਕਾਊਂਟਰਸ ਹੋ ਰਹੇ ਐ ਪੁਛ ਕੇ ਛੋਰੀਆ ਬੰਦੇ ਫੜੇ ਜਾ ਰਹੇ ਐ ਤੇ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ ਜਿਵੇਂ ਆਪਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਾਪੁਰ ਖਰੜ ਏਰੀਆਜ਼ ਹੈਗੇ ਐ ਇਹ ਬੜੇ ਕੰਜੈਸਟਿਡ ਏਰੀਆਜ਼ ਐ ਜਿਦੇ ਅਨੋਨਿਮਿਟੀ ਦਾ ਫਾਇਦਾ ਉਠਾ ਕੇ ਕ੍ਰਾਈਮ ਕਰਨ ਤੋਂ ਬਾਅਦ ਜਿਹੜਾ ਕ੍ਰਿਮੀਨਲ ਇੱਥੇ ਲੋਕਾਂ ਦੀ ਕੋਸ਼ਿਸ਼ ਕਰਦਾ ਹੈ ਪਰ ਪਿਛਲੇ 1 ਸਾਲ ਤੋਂ ਅਸੀਂ ਰੈਗੂਲਰ ਜਿਹੜੇ RWAਜ਼ ਨਾਲ ਤੇ ਉੱਥੇ ਦੇ ਜਿਹੜੇ ਲੋਕਲ ਰਿਪ੍ਰੀਜ਼ੈਂਟੇਟਿਵਜ਼ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਸਾਡੀ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਰੈਗੂਲਰ ਜਿਹੜੀ ਚਲਾਈ ਗਈ ਹੈ ਉਹਦਾ ਬੜੀ ਸਾਨੂੰ ਸਕਸੈਸਫੁਲ ਤੇ ਬੜੇ ਅੱਛੇ ਰਿਜ਼ਲਟਸ ਉਹਦੇ ਮਿਲਦੇ ਨੇ ਕਾਫੀ ਹੱਦ ਤੱਕ ਟੈਨੈਂਟ ਵੈਰੀਫਿਕੇਸ਼ਨ ਕਾਫੀਆਂ ਨੇ ਕਰਾ ਲਈ ਹੈ ਤੇ ਉਹਦਾ ਰਿਜ਼ਲਟ ਇਹ ਹੈ ਕਿ ਹੁਣ ਜੇ ਕੋਈ ਮਾੜਾ ਬੰਦਾ ਉੱਥੇ ਆਂਦਾ ਹੈ ਤਾਂ ਸਾਨੂੰ ਕਿਤੇ ਨਾ ਕਿ ਤੇ ਜਿਹੜੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਇਹ ਸੱਡਨ ਇਨਸੀਡੈਂਸਸ ਉਥੇ ਲੋਕਨ ਦੇ ਵੱਧ ਗਏ ਮੈਂ ਇਹ ਕਹਿਣਾ ਚਾਹੂੰਗਾ ਹੁਣੇ ਸੱਡਨ ਇਨਸੀਡੈਂਸ ਸਾਡੇ ਫੜਨ ਦੇ ਵੱਧ ਗਏ ਤਾਂ ਕਿਉਂਕਿ ਸਾਡੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰ ਰਹੇ ਹਾਂ ਇਹਦੇ ਉੱਤੇ ਉਹ ਸਾਨੂੰ ਇਨਫਾਰਮੇਸ਼ਨ ਵੀ ਮਿਲ ਰਹੀ ਹੈ ਸਾਡੀ ਟੈਕਨੀਕਲ ਐਨਾਲਿਸਿਸ ਵੀ ਉਹਦਾ ਵੀ ਫਾਇਦਾ ਹੋ ਰਿਹਾ ਜਿਸ ਕਰਕੇ ਇਮੀਡੀਏਟਲੀ ਜ਼ਿਆਦਾ ਕ੍ਰਿਮਨਲ ਨੂੰ ਅਸੀਂ ਅਰੈਸਟ ਕਰ ਲੈਂਦੇ ਜਾਂ ਫਿਰ ਇਟ ਰਿਜ਼ਲਟਸ ਇਨਟੂ ਐਨ ਐਂਕਾਊਂਟਰ ਸਰ ਕੋਟੇ ਉਤਾਰੋ ਉਹਦੇ ਮੇਰਾ ਹੌਟਲਿੰਗ ਯੂ ਜੇਮੀ ਇਕਨ ਕਾਊਂਟਰ ਜ਼ੀਰਕਪੁਰ ਪਿੱਛੇ ਹੋਇਆ ਸੀਗਾ ਤੁਸੀਂ ਉਹ ਹੋਟਲ ਦੇ ਵਿੱਚ ਉਹ ਰਹਿ ਰਹੇ ਸੀਗੇ ਤਾਂ ਹੋਟਲਸ ਵਗੈਰਾ ਵੀ ਯੂਜ਼ ਹੋ ਰਹੇ ਨੇ ਇਨਫੈਕਟ ਉਹ ਵੀ ਸਾਰੀ ਅਸੀਂ ਵੈਰੀਫਿਕੇਸ਼ਨਸ ਵਗੈਰਾ ਪ੍ਰੋਪਰ ਹੋਟਲ ਦੇ ਵਿੱਚ ਵੀ ਡਰਾਈ ਸਟੱਡੀ ਚੱਲ ਰਹੀ ਹੈ ਉਸ ਇਨਸੀਡੈਂਟ ਦੇ ਵਿੱਚ ਵੀ ਪ੍ਰੋਪਰ ਵੈਰੀਫਿਕੇਸ਼ਨ ਹੋ ਗਿਆ ਚ ਰੱਖਿਆ ਹੋ ਸੀਗਾ ਕਿਹੜੀ ਹੋਟਲ ਚ ਹੈ ਇਹ ਸੇਕੁਰਾਤ ਨੂੰ ਨਾ ਕੋਈ ਲੀਡ ਹੈ ਜੀ ਕੋਈ ਅੰਤ ਤੱਕ ਅੱਡ ਤੱਕ ਨਹੀਂ ਨਹੀਂ ਰੈਗੂਲਰਲੀ ਸਾਡੇ ਆ ਜਿਹੜੇ ਸਰਚ ਆਪਰੇਸ਼ਨਸ ਸਾਰੇ ਏਰੀਆਜ਼ ਦੇ ਵਿੱਚ ਜ਼ੀਰਤਪੁਰ ਵੀ ਡੇਰਾ ਬੱਸੀ ਖਰੜ ਇਨਕਲੂਡਿੰਗ ਮੋਹੱਲੀ ਜਿਹੜੇ ਹੈਗੇ ਸਾਡੇ ਰੈਗੂਲਰ ਸਰਚ ਆਪਰੇਸ਼ਨਸ ਦੇ ਵਿੱਚ ਚੱਲਦੇ ਰਹਿੰਦੇ ਆ ਇਹ ਜਿਹੜੇ ਸਾਰੇ ਰਿਜ਼ਲਟਸ ਸਾਰੇ ਜਿਹੜੀ ਸਾਡੇ ਰੈਗੂਲਰ ਡਰਾਈਵਸ ਹੈ ਉਹਨਾਂ ਦੇ ਹੀ ਨਤੀਜੇ ਦੱਸੋ ਜੇ ਫੜੇ ਗਏ ਨੇ ਨਾ ਸ਼ਰਗਣਾ ਕੋਈ ਨਾ ਰਹਿਣੀ ਕਿਉਂਕਿ ਟੀਮ ਐ ਮੈਂ ਤਾਂ ਇਹ ਜਿਹੜੀ ਬੋਲਡ ਫਰਡ ਹੋ ਗਈ ਨੇ ਇਹ ਚ ਇਹਨਾਂ ਦਾ ਇਹਨਾਂ ਦਾ ਡਰੱਗ ਦੇ ਨਾਲ ਹਜੇ ਤੱਕ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਪਰ ਹਾਂ ਇਹਨਾਂ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਗਰੁੱਪੀਜ਼ਮ ਹੈਗਾ ਉਹਦੇ ਵਿੱਚ ਡਾਇਰੈਕਟ ਰਿਲੇਸ਼ਨ ਚ ਸੀਗੇ ਤੇ ਇਹ ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਬਾਹਰ ਬੰਦਾ ਬੈਠਾ ਸੀਗਾ ਉਹਦੇ ਇਸ਼ਾਰੇ ਤੇ ਇਹ ਸਾਰਾ ਜਿਹੜੀ ਇਨਸੀਡੈਂਟ ਹੈ ਚੱਲ ਰਿਆ ਸੀਗਾ ਜਿਹੜਾ ਥਰਡ ਇਨਸੀਡੈਂਟ ਤੇ ਥਰਡ ਕੇਸ ਹੈਗਾ ਉਹਦੇ ਵਿੱਚ ਅੱਜ ਸਵੇਰੇ ਜਿਹੜਾ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਬੁੱਢਾ ਹੈ ਉਹਨੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਇਹ ਦੋ ਸਾਥੀ ਇਹਨਾਂ ਦਾ ਨਾਮ ਅੰਕਿਤ ਉਰਫ ਅੰਕਿਤ ਰਾਣਾ ਹੈ ਅਤੇ ਦੂਸਰੇ ਦਾ ਨਾਮ ਹਰਪ੍ਰੀਤ ਸਿੰਘ ਉਰਫ ਮੱਖਣ ਹੈ ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ ਇਹ ਮੈਂ ਕਹਿ ਰਿਹਾ ਸੀ ਇਹ ਚੌਥਾ ਬੰਦਾ ਹੈ ਜਿਹੜਾ ਡੇਰਾ ਬੱਸੀ ਵਾਲੇ ਕੇਸ ਦੇ ਵਿੱਚ ਵੀ ਅਕਿਊਜ਼ਡ ਹੈ ਇਹ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਇਹਨਾਂ ਦੋਨਾਂ ਤੋਂ ਜਿਹੜੇ ਤਿੰਨ ਵੈਪਨ ਐ ਤਿੰਨੋ 32 ਬੋਰ ਦੇ ਵੈਪਨ ਐ ਤੇ 10 ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਪਲੱਸ ਉਸਦੇ ਨਾਲ-ਨਾਲ ਮੋਟਰਸਾਈਕਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇਹ ਉਹੀ ਮੋਟਰਸਾਈਕਲ ਆ ਜਿਹੜਾ ਜੇੜਵੱਸੀ ਵਾਲੇ ਐਕਸੀਡੈਂਟ ਦੇ ਵਿੱਚ ਇਸਤੇਮਾਲ ਹੋਇਆ ਸੀਗਾ ਤਾਂ ਇਹ ਹੁਣ ਇਹਦੀ ਇਹਨਾਂ ਦੀ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ ਇਹ ਵੀ ਕੋਈ ਵੱਡੀ ਵਾਰਦਾਤ ਕਰਨ ਦੇ ਫਰਾਗ ਦੇ ਵਿੱਚ ਸੀਗੇ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹ ਕੋਈ ਜਿਹੜਾ ਇਨਸੀਡੈਂਟ ਹੋਣ ਵਾਲਾ ਸੀਗਾ ਉਹਨੂੰ ਬਚਾਇਆ ਗਿਆ ਹੈ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਜਿਹੜਾ ਅੰਕਿਤ ਉਰਫ ਅੰਕਿਤ ਰਾਣਾ ਹੈ ਇਹਦੇ ਉੱਤੇ ਕਰੀਬ 5 ਮੁਕੱਦਮੇ ਐ ਪਹਿਲਾਂ ਹੀ ਦਰਜ ਨੇ ਤੇ ਇਹਦੇ ਵਿੱਚ ਪੰਜਾਬ ਤੇ ਹਰਿਆਣਾ ਦੋਨੋਂ ਸਟੇਟਸ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਤੇ ਇਹ ਐਸ ਪਰ ਪ੍ਰੀਲੀਮਨਰੀ ਇਨਫੋਰਮੇਸ਼ਨ ਪੰਚਕੋਲਾ ਪੁਲਿਸ ਨੂੰ ਵਾਂਟਡ ਬੀ ਸੀ ਕਿਹਾ ਹੈ ਬਾਕੀ ਡਿਟੇਲਸ ਅਸੀਂ ਉਹਨਾਂ ਦਾ ਟੈਗ ਕਰਕੇ ਲੈ ਰਹੇ ਹਾਂ ਸਰੀ ਅੰਕਿਤ ਰਾਣਾ ਉਹੀ ਹੈ ਬੁੱਕੀ ਰਾਣਾ ਦਾ ਕੋਈ ਰਾਣਾ ਨਹੀਂ ਹੈ ਡਰਾਈਵਰ ਹੈ ਕਾਸੀ ਵਾਲੀ ਪੁਲਿਸ ਇਹ ਬੁੱਢਾ ਗੈਂਗ ਦਾ ਮੈਂਬਰ ਹੈ ਪਿੰਡਾਂ ਨੇ ਦਾ ਰਾਈਡ ਹੋ ਸੀ ਨਾ ਪੁਛਕਲਾ ਵੀ ਵਾਂਟਡ ਹੈ ਇਹ ਅਸੀਂ ਇਹਦੇ ਪੁਛਕੀ ਤੇ ਵੈਰੀਫਾਈ ਕਰਾਂਗੇ ਸੀ ਉਸ ਤੋਂ ਚੁਟ ਆਉਟ ਹੋਇਆ ਜਿਹਦੇ ਉੱਤੇ ਅੰਕਿਤ ਦਾ ਨਾਮ ਆਇਆ ਇਹ ਅਸੀਂ ਵੈਰੀਫਾਈ ਕਰਾ ਉਹ ਅੰਕਿਤ ਡਿਫਰੈਂਸ ਸੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ ਅੰਕਿਤ ਤਾਂ 2019 ਵਿੱਚ ਪੜਿਆ ਗਿਆ ਸੀ ਉਹ ਹੋਰ ਸੀਗਾ ਉਹ ਜਿਹੜਾ ਉਹ ਸੀਗਾ ਉਹ ਪੜਿਆ ਗਿਆ ਸੀ ਉਹ ਤਾਂ ਆਈ ਥਿੰਕ ਦੈਟਸ ਵੀ オリジナル ਅੰਕਿਤ ਪਾਦੂ ਅੰਕਿਤ ਪਾਦੂ ਉਹ ਨਾ ਉਹ ਡਿਫਰੈਂਸ ਸੀ ਤੇ ਇਹ ਜੀ ਦੂਸਰਾ ਜਿਹੜਾ ਹੈ ਹਰਪ੍ਰੀਤ ਸਿੰਘ ਉਰਫ ਮੱਖਣ ਇਹਦੇ ਉੱਤੇ 10 ਐਫ ਆਈ ਆਰਜ਼ ਦਰਜ ਨੇ ਤੇ ਮੈਜੋਰਟੀ ਇਹਦੇ ਵਿੱਚ ਪਟਿਆਲਾ ਇਹ ਪਟਿਆਲੇ ਦਾ ਰਹਿਣ ਵਾਲਾ ਤੇ ਕਾਫੀ ਐਫਆਈਆਜ਼ ਇਹ ਪਟਿਆਲੇ ਦੀਆਂ ਨੇ 357 300 397 302 ਅਸਲਾ ਐਕਟ ਡਬਲ ਮਰਡਰ ਕੇਸ ਵੀ ਆਏ ଥି ਤੇ ਕਾਫੀ ਵੱਡਾ ਇਹਦਾ ਕ੍ਰਿਮੀਨਲ ਰਿਕਾਰਡ ਜਿਹੜਾ ਹਰਪ੍ਰੀਤ ਸਿੰਘ ਔਰ ਮੱਖਾ ਨੇ ਡਬਲ ਮਰਡਰ ਕਿੰਨੇ ਡਬਲ ਮਰਡਰ ਡਿਟੇਲਸ ਤੁਹਾਨੂੰ ਅਸੀਂ ਸਪੈਸ਼ਲੀ ਸ਼ੇਅਰ ਕਰ ਦਿੰਦੇ ਜਿਹੜੀ ਹੈਗੀ ਹੈ ਪਟਿਆਲੇ ਦਾ ਹੀ ਹੈ ਡਬਲ ਮਰਡਰ ਅੰਕਿਤਰਾਣਾ ਆਪਨੇ ਮਹਾਂ尼ਕੁਰੂ ਦੇ ਕਿਹੜੇ ਕੇਸ ਕਰ ਦਿੱਤੇ ਨੇ ਅ ਬੀਨੀ ਇਹ ਹਰਪ੍ਰੀਤ ਜਿਹੜਾ ਅੰਕਿਤ ਰਾਣਾ ਹੈ ਇਹ ਉਹ ਵਾਂਟਡ ਬਾਇ ਪੰਚਕੁਲਾ ਤੇ ਇਹਦੇ ਉੱਤੇ ਵੈਸੇ ਮੁਹਾਲੀ ਦੇ ਇੱਕ ਤਾਂ ਟਕੌਲੀ ਦਾ 2022 ਦਾ ਕੇਸ ਦਰਜ ਹੈ ਤੇ ਇੱਕ ਜ਼ੀਰਕਪੁਰ ਦਾ 2022 ਦਾ ਕੇਸ ਦਰਜ ਹੈ ਐਕਸਟਰਸ਼ਨ ਦਾ ਆਰਮ ਲੈਟਾ ਸਰ ਇਹ ਉਹੀ ਤਾਂ ਨਹੀਂ ਅੰਕਿਤ ਰਾਣਾ ਜੋ ਕਿ ਹੋਟਲਸ ਮੇ ਜਾ ਕੇ ਰੰਤਾਨੀ ਮੰਗਦੇ ਕੇ ਲਈ ਉਹਨਾਂ ਦਾ ਜੀ ਹੁੰਦਾ ਹੈ ਕੋਈ ਇਹ ਉਹੀ ਫਿਰ ਪકડਿਆ ਸੀਗਾ ਪਿਛਲੇ ਦਿਨ ਇਹ ਉਹੀ ਫਿਰ सेपरेट जी? से करा देना से जुजार नगर में जो गाड़ी हुआ था अमृतसर वाले उसमें उसमें ਐਕਚੁਅਲੀ ਜੋ ਬੰਦੇ ਜੋ ਜੁਜਾਰ ਨਗਰ ਜਿਹੜਾ ਗੱਡੀ ਵਾਲਾ ਸੀਗਾ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਜਦੋਂ ਬੰਦੇ ਭੱਜੇ ਸੀ ਗੱਡੀ ਛੱਡ ਕੇ ਤਾਂ ਉਹਨਾਂ ਦੀ ਕਲੀਅਰ ਸੀਸੀਟੀਵੀ ਫੁਟੇजेस ਤੇ ਫੋਟੋ ਸਾਨੂੰ ਆ ਗਈਆਂ ਸੀਗੀਆਂ ਉਹ ਫੋਟੋ ਸਾਡੇ ਕੋਲ ਵੀ ਹੈਗੀਆਂ ਤੇ ਅੰਮ੍ਰਿਤਸਰ ਪੁਲਿਸ ਨੂੰ ਵੀ ਅਸੀਂ ਪ੍ਰੋਵਾਈਡ ਕਰਤੀਆਂ ਸੀਗੀਆਂ ਤਾਂ ਜਿਹੜੇ ਅੰਮ੍ਰਿਤਸਰ ਪੁਲਿਸ ਨੇ ਫਰਦਰ ਹੋਰ ਐਕਸ਼ਨ ਲੈਂਦੇ ਹੋਏ ਜਿੱਤੇ ਕਰ ਮੇਰੀ ਇਨਫੋਰਮੇਸ਼ਨ ਹੈ ਸ਼ਾਇਦ ਉਹ ਬੰਦੇ ਇੱਕ ਦੋ ਫੜ ਲਏ ਹੈਗੇ ਉਹਨਾਂ ਚ ਬਟ ਉਹ ਐਗਜ਼ੈਕਟ ਮੈਂ ਵੈਰੀਫਾਈ ਕਰ ਲੈਣਾ ਕੀ ਬੜਿਆ ਪਰ ਅਸੀਂ ਉਹ ਫੁਟੇਜ ਇਸ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਸੀ ਜਿਹਦੇ ਨਾਲ ਉਹ ਉਸੇ ਇਲਾਕੇ ਦੇ ਰਹਿਣ ਵਾਲੇ ਬੰਦੇ ਸੀ ਤਾਂ ਉਹਨਾਂ ਨੇ इजीली ਟ੍ਰੇਸ ਕਰ ਲਈ ਸੀ ਭਾਈ ਜੀ ਹੋਰ ਕੁਝ ਠੀਕ ਹੈ ਜੀ ਥੈਂਕ ਯੂ ਸੋ ਮਚ ਇਹ ਮੈਂ ਇਹ ਮਾਲ ਡੈਸ਼ਿੰਗ ਕਰ ਦਿੱਤਾ ਹੈ ਕੀ ਦੋ ਜਿਲੇ ਨੇ ਨੀਟੋ ਰਿਕੀ ਦਿਜੀਏ ਕਿ ਸੋਚਦੇ ਨੇ